ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਉਪ ਪ੍ਰਧਾਨ ਰਾਜਕੁਮਾਰ ਨੂੰ ਭੋਇਆ ਬਲਾਕ ਦੇ ਪ੍ਰਭਾਰੀ ਨਿਯੁਕਤ ਕਰਨ ਤੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਫੁੱਲਾਂ ਦੇ ਹਾਰ ਪਾ ਕੇ ਸਭ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਤੇ ਬਲਾਕ ਪ੍ਰਭਾਰੀ ਰਾਜਕੁਮਾਰ ਨੇ ਆਲਾ ਕਮਾਨ ਦਾ ਧੰਨਵਾਦ ਕੀਤਾ ਤੇ ਨਾਲ ਹੀ ਉਹਨਾਂ ਨੇ ਪੰਜਾਬ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਦਾ ਵੀ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦੀ ਕਾਬਲੀਅਤ ਨੂੰ ਪਛਾਣਦੇ ਹੋਇਆਂ ਉਹਨਾਂ ਨੂੰ ਇਹ ਅਹੁਦਾ ਦਿੱਤਾ। ਉਹਨਾਂ ਨੇ ਕਿਹਾ ਕਿ ਉਹ ਤਨਦੇਹੀ ਨਾਲ ਪਾਰਟੀ ਦੀ ਸੇਵਾ ਕਰਨਗੇ ਤੇ ਸਭ ਨੂੰ ਨਾਲ ਲੈ ਕੇ ਚੱਲਣਗੇ ਤੇ ਆਉਣ ਵਾਲੇ ਚੁਣਾਵਾਂ ਵਿੱਚ ਉਹ ਆਮ ਆਦਮੀ ਪਾਰਟੀ ਦੀ ਸੀਟ ਨੂੰ ਜਿੱਤ ਕੇ ਤੇ ਉਹ ਆਲਾ ਕਮਾਨ ਦੀ ਝੋਲੀ ਵਿੱਚ ਪਾਉਣਗੇ।
ਮੇਰਾ ਨਾਮ ਰਾਜਕੁਮਾਰ ਹੈ, ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਤੇ ਮੈਂ ਪਿੰਡ ਮੇਰਾ ਕਾਲਗੜ੍ਹ ਤਾਜਪੁਰ ਹੈ। ਮੈਨੂੰ ਹਲਕਾ ਬਲਾਕ ਪ੍ਰਭਾਰੀ ਨਿਯੁਕਤ ਕੀਤਾ ਗਿਆ ਤੇ ਸ਼੍ਰੀ ਮਾਨਯੋਗ ਕਟਾਰੂ ਚੱਕ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਇੱਕ ਗਰੀਬ ਇਨਸਾਨ ਨੂੰ ਪਾਰਟੀ ਦਾ ਕੰਮ ਦੇਖ ਕੇ ਤੇ ਮੈਨੂੰ ਇਹਨਾਂ ਨੇ ਮਾਣ ਬਖਸ਼ਿਆ ਤੇ ਮੈਂ ਚੰਗੀ ਯਾਨੀ ਕਿ ਮਿਹਨਤ ਨਾਲ ਆਪਣੇ ਲੋਕ ਸਭਾ ਦੀ ਸੀਟ ਜਿਹੜੀ ਹੈ ਉਹ ਜਿਤਾਵਾਂਗੇ, ਉਹ ਦਿਨ ਰਾਤ ਇੱਕ ਕਰਾਂਗੇ ਔਰ ਲੋਕ ਸਭਾ ਦੀ ਸੀਟ ਜਿੱਤ ਕੇ ਇਹ ਅਰਵਿੰਦ ਕੇਜਰੀਵਾਲ ਦੀ ਝੋਲੀ ਵਿੱਚ ਪਾਵਾਂਗੇ। ਔਰ ਮੈਂ ਸਾਰੇ ਵਲੰਟੀਅਰ ਦਾ ਔਰ ਸਾਡੇ ਸ਼੍ਰੀ ਲਾਲ ਚੰਦ ਕਟਾਰੂ ਚੱਕ ਜੀ ਔਰ ਸਾਡੇ ਭਗਵੰਤ ਮਾਨ ਜੀ, ਅਸੀਂ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ।
ਕਿਸ ਹਲਕੇ ਦਾ ਪ੍ਰਭਾਰੀ ਲਾਇਆ ਗਿਆ?
ਮੈਨੂੰ ਹਲਕਾ ਭੋਏ ਦਾ ਕ- ਬਲਾਕ ਪ੍ਰਭਾਰੀ ਲਾਇਆ ਜੀ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਜਿਹੜਾ ਸਨਮਾਨਿਤ ਕੀਤਾ ਗਿਆ, ਇਹਨਾਂ ਵੱਲੋਂ ਕੀ ਕਹਿਣਾ?
ਅੱਜ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਮੈਨੂੰ ਇਹਨਾਂ ਨੇ ਇਹ ਇਹਦੇ ਕਾਬਲ ਸਮਝਿਆ ਤਾਂ ਮੈਂ ਪਾਰਟੀ ਨੂੰ ਬੁਲੰਦੀਆਂ ਲੈ ਕੇ ਜਾਵਾਂਗਾ, ਉਹ ਦਿਨ ਰਾਤ ਪਾਰਟੀ ਸੇਵਾ ਕਰਾਂਗਾ ਔਰ ਲੋ- ਲੋਕ ਸਭਾ ਦੀ ਸੀਟ ਜਿੱਤ ਕੇ ਤੇ ਅਰਵਿੰਦ ਕੇਜਰੀਵਾਲ ਦੀ ਝੋਲੀ 'ਚ ਪਾਵਾਂਗਾ।
ਰਾਜਕੁਮਾਰ ਜੀ ਅੱਜ ਸਾਡੇ ਵਿੱਚ ਆਏ ਨੇ, ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹਨਾਂ ਨੂੰ ਭੋਏ ਹਲਕੇ ਦਾ ਬਲਾਕ ਪ੍ਰਭਾਰੀ ਲਗਾਇਆ ਗਿਆ। ਇੱਕ ਗਰੀਬ ਜਿਹੇ ਮਜ਼ਦੂਰ ਨੂੰ ਐਡਾ ਉੱਚ ਅਹੁਦਾ ਦੇ ਕੇ ਪਾਰਟੀ ਨੇ ਸਨਮਾਨ ਬਖਸ਼ਿਆ। ਅਸੀਂ ਭਗਵੰਤ ਮਾਨ ਜੀ ਦਾ, ਸੰਦੀਪ ਪਾਠਕ ਜੀ ਦਾ, ਲਾਲ ਚੰਦ ਕਟਾਰੂ ਜੀ ਦਾ ਅਤੀ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਛੋਟੇ ਜਿਹੇ ਕਾਰਿਆਕਰਤਾ ਨੂੰ ਉੱਪਰ ਚੁੱਕ ਕੇ ਪਾਰਟੀ ਦੇ ਵਿੱਚ ਇੱਕ ਉੱਚ ਅਹੁਦਾ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਹੈ। ਧੰਨਵਾਦ ਔਰ ਬਹੁਤ ਬਹੁਤ ਧੰਨਵਾਦ।
If you wish that your child learns today and leads tomorrow, bring them to A and M's Gems Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs.
The Future Ready School with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.